ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਾਜ਼ਰ ਹਾਂ ਤੁਹਾਡੇ ਸਾਹਮਣੇ ਹਰ ਰੋਜ਼ ਦੀ ਤਰ੍ਹਾਂ ਬਿਨਾਂ ਨਾਗੇ ਤੋਂ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ। ਮੇਰਾ ਅੱਜ ਵਾਲਾ ਗੀਤ ਇੱਕ ਬਹੁਤ ਹੀ ਪਿਆਰੇ ਜਿਹੇ ਪਵਿੱਤਰ ਰਿਸ਼ਤੇ ਦੇ ਉੱਪਰ ਆਧਾਰਿਤ ਹੈ। ਇਸ ਗੀਤ ਵਿੱਚ ਦਿਓਰ ਭਰਜਾਈ ਦੇ ਖੱਟੇ ਮਿੱਠੇ ਨੋਕ ਝੋਕ ਕਹਿ ਸਕਦੇ ਹਾਂ ਆਪਾਂ, ਖੱਟੇ ਮਿੱਠੇ ਅਨੁਭਵ ਉਹਨਾਂ ਨੂੰ ਦਰਸਾਇਆ ਗਿਆ ਹੈ, ਜੋ ਕਿ ਜ਼ਿੰਦਗੀ ਦਾ ਇੱਕ ਹਿੱਸਾ ਹਨ। ਲੋ ਜੀ, ਆਪਾਂ ਸ਼ੁਰੂ ਕਰੀਏ ਗੀਤ ਔਰ ਮਾਣੋ ਜੀ ਇਸ ਪਿਆਰੇ ਜਿਹੇ ਗੀਤ ਦਾ ਆਨੰਦ। ਬਾਰਾਂ ਤਾਂ ਮੰਜ਼ਲਾਂ ਮੈਂ ਲੰਘ ਆਈ, ਮੇਰਾ ਟੀਕਾ ਡੱਬੀ ਦੇ ਵਿੱਚ ਰਹਿ ਗਿਆ, ਮੈਨੂੰ ਟੀਕੇ ਦੀ ਡਾਢੜੀ ਲੋੜ ਦਿਓਰਾ। ਬਾਰਾਂ ਤਾਂ ਮੰਜ਼ਲਾਂ ਮੈਂ ਲੰਘ ਆਈ, ਮੇਰਾ ਟੀਕਾ ਡੱਬੀ ਦੇ ਵਿੱਚ ਰਹਿ ਗਿਆ, ਮੈਨੂੰ ਟੀਕੇ ਦੀ ਡਾਢੜੀ ਲੋੜ ਦਿਓਰਾ। ਵੇ ਘੋੜਾ ਤੁਰਤ ਪਿਛਾਂ ਨੂੰ ਮੋੜ ਦਿਓਰਾ, ਸਾਨੂੰ ਪੇਕਿਆਂ ਦੇ ਘਰ ਛੋੜ ਦਿਓਰਾ। ਵੇ ਮੇਰੇ ਸਹੁਰੇ ਦਿਆ ਜਾਇਆ ਸਾਂਵਲਾ ਵੇ। ਸਾਨੂੰ ਬਾਰਾਂ ਤਾਂ ਮੰਜ਼ਲਾਂ ਨਾ ਮੋੜ ਭਾਬੋ, ਤੈਨੂੰ ਟੀਕਾ ਕੜਾ ਦੇਵਾਂ ਹੋਰ ਭਾਬੋ। ਸਾਨੂੰ ਬਾਰਾਂ ਤਾਂ ਮੰਜ਼ਲਾਂ ਨਾ ਮੋੜ ਭਾਬੋ, ਤੈਨੂੰ ਟੀਕਾ ਕੜਾ ਦੇਵਾਂ ਹੋਰ ਭਾਬੋ। ਜਦੋਂ ਪੈਨੇ ਤਾਂ ਛਣਕਣ ਬੋਰ ਭਾਬੋ, ਡਾਢਾ ਡਾਲਾ ਪੀੜਾ ਤੇ ਬਹਿ ਜਾ ਸਾਡੇ ਕੋਲ ਭਾਬੋ। ਹੱਸ ਖੇਡ ਜਵਾਨੀ ਦੇ ਜ਼ੋਰ ਭਾਬੋ, ਮੇਰੇ ਵੀਰੇ ਦੀ ਨਾਰੇ ਬਾਂਕੀਏ ਨੀ। ਜਦੋਂ ਪੈਨੇ ਤਾਂ ਛਣਕਣ ਬੋਰ ਪਾਬੋ, ਡਾਲਾ ਪੀੜਾ ਤੇ ਬਹਿ ਜਾ ਸਾਡੇ ਕੋਲ ਪਾਬੋ। ਹੱਸ ਖੇਡ ਜਵਾਨੀ ਦੇ ਜ਼ੋਰ ਪਾਬੋ, ਮੇਰੇ ਵੀਰੇ ਦੀ ਹੀਰ ਸਲੇਟੀਏ ਨੀ। ਐਡੇ ਮੰਦੜੇ ਬੋਲ ਨਾ ਬੋਲ ਦਿਉਰਾ, ਸਾਨੂੰ ਠੀਕਰਾਂ ਨਾਲ ਨਾ ਤੋਲ ਦਿਉਰਾ। ਸਾਡਾ ਵਿੱਚ ਪਰਦੇਸਾਂ ਦੇ ਢੋਲ ਦਿਉਰਾ, ਇਹੋ ਟੀਕਾ ਨਿਸ਼ਾਨੀ ਸਾਡੇ ਕੋਲ ਦਿਉਰਾ। ਸਾਨੂੰ ਇਹੋ ਨਿਸ਼ਾਨੀ ਅਣਮੋਲ ਦਿਉਰਾ, ਮੇਰੇ ਸਹੁਰੇ ਦਿਆ ਜਾਇਆ ਸਾਂਵਲਾ ਵੇ। ਬਾਰਾਂ ਤਾਂ ਮੰਜ਼ਲਾਂ ਮੈਂ ਲੰਘ ਆਈ, ਮੇਰਾ ਹਾਰ ਡੱਬੀ ਦੇ ਵਿੱਚ ਰਹਿ ਗਿਆ। ਮੈਨੂੰ ਹਾਰ ਦੀ ਡਾਢੜੀ ਲੋੜ ਦਿਉਰਾ, ਘੋੜਾ ਤੁਰਤ ਪਿਛਾਂ ਨੂੰ ਮੋੜ ਦਿਉਰਾ। ਸਾਨੂੰ ਪੇਕਿਆਂ ਦੇ ਘਰ ਛੋੜ ਦਿਉਰਾ, ਮੇਰੇ ਸਹੁਰੇ ਦੇ ਜਾਇਆ ਸਾਂਵਲਾ ਵੇ। ਸਾਨੂੰ ਬਾਰਾਂ ਤਾਂ ਮੰਜ਼ਲਾਂ ਨਾ ਮੋੜ ਪਾਬੋ, ਤੈਨੂੰ ਹਾਰ ਘੜਾ ਦੇਵਾਂ ਹੋਰ ਪਾਬੋ। ਜਦੋਂ ਪੈਨੇ ਤਾਂ ਮਾਰੇ ਲਿਸ਼ਕੋਰ ਪਾਬੋ, ਡਾਲਾ ਪੀੜਾ ਤੇ ਬਹਿ ਜਾ ਸਾਡੇ ਕੋਲ ਪਾਬੋ। ਹੱਸ ਖੇਡ ਜਵਾਨੀ ਦੇ ਜ਼ੋਰ ਪਾਬੋ, ਮੇਰੇ ਵੀਰੇ ਦੀ ਹੀਰ ਸਲੇਟੀਏ ਨੀ।
ਐਡੇ ਮੰਦੜੇ ਬੋਲ ਨਾ ਬੋਲ ਦਿਉਰਾ, ਸਾਨੂੰ ਠੀਕਰਾਂ ਨਾਲ ਨਾ ਤੋਲ ਦਿਉਰਾ, ਸਾਡਾ ਵਿੱਚ ਪਰਦੇਸਾਂ ਦੇ ਢੋਲ ਦਿਉਰਾ, ਇਹੋ ਹਾਰ ਨਿਸ਼ਾਨੀ ਸਾਡੇ ਕੋਲ ਦਿਉਰਾ, ਸਾਨੂੰ ਇਹੋ ਨਿਸ਼ਾਨੀ ਅਣਮੋਲ ਦਿਉਰਾ। ਮੇਰੇ ਸਹੁਰੇ ਦੇ ਜਾਇਆ ਸਾਂਵਲਾ ਵੇ, ਮੇਰੇ ਸਹੁਰੇ ਦੇ ਜਾਇਆ ਸਾਂਵਲਾ ਵੇ।